लेगी मेरा लंड?
इसी के तो इंतजार में थी कि कब तुम्हारा लंड मिले और मैं चूसूं।
तो आ चूस। लेगी?
ਕੱਲ੍ਹ ਨਾ ਫਿਲਮ ਦੀ ਸ਼ੂਟਿੰਗ ਚੱਲਦੀ।
ਬੁੰਡ ਦੇ ਵਿੱਚ ਵੜ ਗਿਆ। ਬੁੰਡ ਦੇ ਵਿੱਚ ਵੜਦੇ ਸਾਰ ਹੀ ਜਵਾਈ ਨੇ ਜੋ ਕੀਤਾ ਨਾ, ਓਹੋ ਹੋ, ਮੈਂ ਸੋਚ ਵੀ ਨਹੀਂ ਸਕਦੀ ਸੀ ਉਹ ਇਹ ਕਰ ਸਕਦਾ। ਉਹਨੇ ਮੇਰਾ ਚੁੱਤੜ ਫੜਿਆ, ਚੁੱਤੜ ਤੇ ਐਂ ਕਰਕੇ ਦੰਦੀ ਭਰ ਲਈ। ਤੇ ਮੈਂ ਸੋਚਿਆ ਵੀ ਨਹੀਂ ਸੀ ਵੀ ਜਵਾਈ ਏਦਾਂ ਕਰੂਗਾ। ਤੇ ਮੈਂ ਆਪਣੇ ਮੂੰਹ ਏਦਾਂ ਬੰਦ ਕਰ ਲਿਆ ਹੱਥ ਨਾਲ, ਤੇ ਜਵਾਈ ਨੇ ਐਨ ਦੰਦੀ ਪੀਸ ਲਿਆ ਮੇਰੇ ਚੁੱਤੜ ਇੱਕ ਆਪਣੇ ਦੰਦਾਂ ਦੇ ਵਿੱਚ, ਤੇ ਐਨ ਮਤਲਬ ਮੋਟੀ ਸਾਰੀ ਦੰਦੀ ਵੜ ਗਈ ਮੇਰੇ ਚਿੱਤੜ ਤੇ। ਤਾਂ ਫਿਰ ਉਹਨੇ ਜਦੋਂ ਵੱਢ ਕੇ ਛੱਡੀ ਨਾ, ਮੈਂ ਤਾਂ ਸੱਚੀ, ਮੈਂ ਕਿਹਾ, ਹਾਏ ਜਵਾਈਆ, ਇਹ ਕੀ ਕਰਤਾ ਤੂੰ? ਤੇ ਫਿਰ ਨਾ ਇੱਦਾਂ ਦੰਦੀ ਵੱਢ ਕੇ ਤੇ ਐਨ ਮੈਨੂੰ ਜਾਨ ਜਿਹੀ ਕੱਢਤੀ, ਤੇ ਫਿਰ ਤਾਂ ਫੇਰ ਖੜਾ ਹੋ ਕੇ ਤੇ ਉੱਪਰ ਆਇਆ ਤੇ ਮੇਰੇ ਕੰਨ ਵਿੱਚ ਕਹਿੰਦਾ, ਕਿੱਦਾਂ ਲੱਗੀ? ਤਾਂ ਮੈਂ ਕਿਹਾ, ਜਵਾਈਆ, ਤੂੰ ਤਾਂ, ਮੈਂ ਕਿਹਾ, ਹੁਣੇ ਖਾਣਾ ਸ਼ੁਰੂ ਕਰਤਾ। ਕਹਿੰਦਾ, ਖਾਣਾ ਤਾਂ ਮੈਂ ਕਦੋਂ ਦਾ ਚਾਹੁੰਦਾ ਸੀਗਾ ਤੁਹਾਨੂੰ। ਕਹਿੰਦਾ, ਹੱਥ ਤੁਸੀਂ ਹੁਣ ਲੱਗੇ ਆ ਮੇਰੇ। ਮੈਂ ਕਿਹਾ, ਚੱਲ ਠੀਕ ਹੈ ਜਵਾਈਆ, ਜੋ ਕਰਨਾ ਕਰ। ਮੈਂ ਕਿਹਾ। ਤਾਂ ਉਹ ਫੇਰ ਥੱਲੇ ਬਹਿ ਕੇ ਤਾਂ ਫੇਰ ਵੜ ਗਿਆ ਮੇਰੀ ਬੁੰਡ 'ਚ। ਤੇ ਫੇਰ ਉਦੋਂ ਦੰਦੀ ਤਾਂ ਨਹੀਂ ਵੱਢੀ ਉਹਨੇ, ਪਰ ਪੂਰੇ ਚਿੱਤੜਾਂ ਤੇ ਹੱਥ ਪੱਲਾ ਫੇਰਨ ਲੱਗ ਪਿਆ, ਮਤਲਬ ਕਿ ਤੇ ਮੂਹਰੇ ਹੱਥ ਪਾ ਕੇ ਤੇ ਮੇਰਾ ਨਾਲਾ ਤਾਂ ਮੈਂ ਸਮਝ ਗਈ, ਮੈਂ ਕਿਹਾ ਜਵਾਈ ਨੇ ਹੁਣ ਸਲਵਾਰ ਲਾਹ ਕੇ ਮੇਰੇ ਪਰੇ ਸੱਟ ਦੇਣੀ ਹੈ। ਤੇ ਉਧਰ ਉਹ ਵੀ ਦੋਨੇ ਆਰਾਮ ਨਾਲ ਲੱਗੇ ਹੋਏ ਹਨ, ਗੋਦੀ ਚ ਅੱਧਾ ਨੰਗੀ ਕੀਤਾ ਹੋਇਆ ਉਹਨੇ ਆਪਣੀ ਭੈਣ ਨੂੰ ਤੇ ਲੱਗਾ ਹੋਇਆ ਨਾ, ਬੁੱਲ੍ਹਾਂ 'ਚ ਬੁੱਲ੍ਹ ਪਾ ਕੇ ਤਾਂ ਉਹਦਾ ਹੁਣ ਦੂਜਾ ਥਣ ਵੀ ਬਾਹਰ ਕੱਢ ਲਿਆ, ਮਤਲਬ ਸੂਟ ਨਹੀਂ ਲਾਹੁਣ ਡਿਆ ਤੇ ਉੱਦਾਂ ਉਹਦੇ ਥਣ ਜਿਹੇ ਬਾਹਰ ਦੋਨੇ ਕੱਢ ਲਿਆ ਉਹਨੇ, ਤੇ ਕੇਲੂ ਜਿਹਾ ਲਮਕਦੇ ਸੀਗੇ ਐਨ। ਤੇ ਮੇਰੀ ਨਨਾਣ ਦੀ ਤੁਹਾਨੂੰ ਪਤਾ ਹੀ ਹੈ ਜਵਾਨ ਕਿੰਨੀ ਆ ਉਹ, ਤੇ ਹਾਲੇ ਤਾਂ ਜਦੋਂ ਸੂਟ ਲਾਹ ਲੂਹ ਕੇ ਨੰਗੀ ਕਰਨਾ ਸੀ ਉਹਨੇ, ਫੇਰ ਪਤਾ ਲੱਗਣਾ ਸੀ ਵੀ ਨਨਾਣ ਮੇਰੀ ਤੇ ਕਿੱਦਾਂ ਸਰੀਰ ਖੜਾ ਹੈ। ਦੇ ਵਿੱਚ
ਕੱਲ੍ਹ ਨਾ
Many kilos one?
3 ton, 3 ton beans.
ਕਹਿੰਦਾ 2 ਟਨ ਦਾ ਪਹਾੜ ਗਿਰ ਗਿਆ ਮੇਰੇ ਤੇ, ਇੰਨਾ ਕਿਲੋ ਦੱਸ। ਮੈਂ ਇੰਨੀ ਸੌਫਟ ਜੀ, ਇੰਨੀ ਪਿਆਰੀ ਫਲਾਵਰ ਵਾਂਗੂ ਮੈਂ ਹੈ। Many kilos one?
3 ton, 3 ton beans.
ਕਹਿੰਦਾ 2।
बैठ जा, तू करना। क्यों, क्यों, क्या कर लेगा? क्या? करना। बैठ जा, तू करना, तू करना, तू करना, हटना, तू करना।
What the fuck is wrong with you?
तू करना।
Get out!
तू करना।
Get out! Get out! What the fuck is wrong with you? पागल है क्या?
ਕੱਲ੍ਹ ਮੈਂ ਨਨਾਣ ਆਪਣੀ ਚੁੱਪੇ ਮਾਰਦੀ ਦੇਖ ਲਈ। ਗੱਲ ਏਦਾਂ ਹੋਈ ਕਿ ਮੈਂ ਤੇ ਮੇਰਾ ਘਰ ਵਾਲਾ, ਅਸੀਂ ਉਹਨਾਂ ਨੂੰ ਮਿਲਣ ਜਾਣਾ ਸੀਗਾ ਤੇ ਅਸੀਂ ਕੁਛ ਦੁਪਹਿਰੇ ਕੁ ਦਿਨ ਦੇ ਪਹੁੰਚੇ। ਕੱਲ੍ਹ ਮੈਂ ਨਨਾਣ ਆਪਣੀ
ਆ ਦੇਖ ਲਾ ਅਰਸ਼, ਤੂੰ ਕਹਿੰਦਾ।
ਹੈਲੋ।
ਹਾਂਜੀ।
ਉਹ ਜੱਸੀ ਜੀ, ਤੁਸੀਂ ਜੱਸੀ ਬੋਲ ਰਹੇ ਹੋ?
ਨਹੀਂ, ਤੁਸੀਂ ਕਿਹਦੇ ਨਾਲ ਗੱਲ ਕਰਨੀ ਹੈ?
ਤੁਸੀਂ ਕੌਣ ਬੋਲਦੇ ਹੋ?
ਤੁਸੀਂ ਦੱਸੋ ਕੀ ਲੈਣਾ, ਤੁਸੀਂ ਦੱਸੋ ਕਿਹਦੇ ਨਾਲ ਗੱਲ ਕਰਨੀ ਹੈ?
ਤੁਸੀਂ ਉਹਦੇ ਮੰਮੀ ਬੋਲ ਰਹੇ ਹੋ ਇਹਦਾ ਮਤਲਬ, ਹੈ ਨਾ?
ਜੀ, ਦੱਸੋ।
ਪਤਾ ਗੱਲ ਕੀ ਹੈ ਜੀ, ਉਹ ਤੁਹਾਡੀ ਕੁੜੀ ਨੇ ਨਾ ਸਾਡੇ ਮੁੰਡੇ ਨੂੰ ਬਹੁਤ ਬੇਵਕੂਫ ਬਣਾ ਰੱਖਿਆ ਜੀ।
ਕਿਹੜਾ ਮੁੰਡਾ ਤੁਹਾਡਾ?
ਮੇਰਾ ਭਰਾ ਵਾ ਜੀ।
ਨਾਮ ਤਾਂ ਹੋਊ ਕੋਈ ਭਰਾ ਦਾ।
ਤੂੰ ਉਹਦੀ ਮੰਮੀ ਨਹੀਂ ਬੋਲਦੀ, ਤੂੰ ਉਹਦੀ ਭੈਣ ਬੋਲਦੀ ਆ, ਤੂੰ ਵੀ ਬੇਵਕੂਫ ਬਣਾ ਰਹੀ ਹੈ ਮੈਨੂੰ।
ਵੱਡੀ ਭੈਣ ਲੱਗਦੀ।
ਦੱਸੋ ਤੁਸੀਂ ਕਿਹੜਾ ਮੁੰਡਾ, ਕਿਹੜੀ ਜੱਸੀ, ਦੱਸੋ।
ਤੁਸੀਂ ਜੱਸੀ ਦੀ ਮੰਮੀ ਤੁਹਾਡੇ ਘਰ 'ਚ ਕੁੜੀ ਜੱਸੀ ਜੱਸੀ ਹੈਗੀ ਆ ਕੋਈ? ਐਵੇਂ ਬਾਅਦ ਚੋਂ ਗਲਤ
ਹੈਗੀ ਆ ਮੇਰੀ ਭੈਣ ਆ ਛੋਟੀ। ਚੱਲ ਦੱਸ, ਤੇਰਾ ਭਰਾ ਕਿਹੜਾ, ਨਾਮ ਦੱਸ ਉਹਦਾ।
ਹੁਣ ਤਾਂ ਮੰਮੀ ਬਸ ਬੋਲਦੀ ਬਣ ਕੇ ਬੋਲਦੀ ਜੀ, ਫੁੱਦੂ ਨਾ ਬਣਾਈ ਜਾ ਮੈਨੂੰ।
ਬਸ ਕਰੋ ਪਲੀਜ਼। ਉਹ ਨਹੀਂ, ਮੇਰੇ ਮੈਨੂੰ ਯਾਰ, ਮੈਂ ਇੰਨਾ ਮੈਨੂੰ ਮੇਰਾ ਮੂੰਹ ਚ ਪਾਉਣ ਨੂੰ ਮਨ ਕਰਦਾ। ਠੀਕ ਹੈ, ਬਸ ਕਰੋ।
ਚਾਰ ਮੁੰਡੇ ਸੀਗੇ ਮੇਰੇ ਭਾਈ ਦੇ, ਮਤਲਬ ਰਹਿਣ ਸਹਿਣ ਸੀਗੇ ਵੀ ਬਾਹਲਾ ਬੁਲਾਉਂਦੇ ਨਹੀਂ ਸੀਗੇ। ਉਹ ਮੈਨੂੰ ਕਹਿ ਕੇ ਲੈ ਕੇ ਗਏ ਸੀ ਧੱਕੇ ਨਾਲ ਵੀ ਤੇਰੇ ਭਾਈ ਦਾ ਐਕਸੀਡੈਂਟ ਹੋ ਗਿਆ। ਉੱਥੇ ਜਦੋਂ ਲੈ ਕੇ ਗਏ, ਉੱਥੇ ਗੱਚਾ ਰੋਡ ਤੇ ਇਹਨਾਂ ਨੇ ਮੈਨੂੰ ਧੱਕੇ ਨਾਲ ਨਸ਼ੇ ਕਰਾਤੇ। ਉਹ ਕਹਿੰਦੇ ਵੀ ਫਿਰ ਉਸ ਤੋਂ ਬਾਅਦ ਮੈਨੂੰ ਚੱਕਰ ਆਉਣ ਲੱਗ ਗਿਆ ਜਾਂ ਕੁਛ, ਮੈਂ ਪਹਿਲਾਂ ਖਾਧਾ ਨਹੀਂ ਸੀਗਾ। ਇਹ ਮੁੰਡਾ ਮੈਨੂੰ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਵੀ ਤੂੰ ਘਰੇ ਜਾਏਂਗੀ ਜਦੋਂ ਸਾਡੇ ਬਾਰੇ ਕੁਛ ਨਾ ਦੱਸਣਾ, ਨਹੀਂ ਤੇਰੇ ਥੱਪੜ ਪੈਣਗੇ। ਮੁੰਡਾ ਕਹਿੰਦਾ ਵੀ ਇਹਨੂੰ ਵੀ ਇੱਥੇ ਰੱਖਣਾ, ਘਰੇ ਭੇਜਣਾ ਠੀਕ ਨਹੀਂ ਹੈਗਾ ਗਾ, ਕਹਿੰਦਾ ਮੈਨੂੰ ਲੁਧਿਆਣੇ ਲੈ ਜਾਓ। ਫਿਰ ਉੱਥੇ ਮੈਨੂੰ ਜਦੋਂ ਲੁਧਿਆਣੇ ਲੈ ਕੇ ਗਏ, ਉਦੋਂ ਮੈਨੂੰ ਉੱਥੇ ਕੁਛ ਵੀ ਯਾਦ ਨਹੀਂ ਸੀ ਕਿੱਥੇ ਰੱਖਿਆ ਗਾ, ਕਿਵੇਂ ਨਹੀਂ। ਮੈਨੂੰ ਉਲਟੀਆਂ ਆ ਰਹੀਆਂ ਸੀਗੀਆਂ। ਉਹਨਾਂ ਉੱਥੇ ਇਹਨਾਂ ਨੇ ਜ਼ਬਰਦਸਤੀ ਵੀ ਕੀਤੀ ਸੀਗੀ। ਉੱਥੇ ਮੈਨੂੰ ਸਵੇਰੇ ਉੱਥੇ ਛੱਡ ਗਏ ਕਾਲਾ ਮਹਿਲ ਸਟੇਡੀਅਮ ਵੱਲ। ਫਿਰ ਉੱਥੇ ਇਹਨਾਂ ਨੇ ਆਟੋ ਚੜਾ ਕੇ ਨਾਨਕਸਰ ਗੁਰਦੁਆਰੇ ਵੱਲ ਉਤਰਵਾ ਤਾ ਸੀਗਾ। ਉਹ।